ਐਮਸੀ ਦੇ ਇਲੈਕਸ਼ਨ ਲੋਕੋ ਬਾਲੇ ਹੀ ਚਿਰ ਤੋਂ ਆਏ, ਵੋਟਾਂ ਵਿੱਚ ਖੜ ਗਿਆ ਹੈਪੀ, ਸੁੱਤੇ ਸੀ ਭਾਗ ਜਗਾਏ। ਵੋਟਾਂ ਵਿੱਚ ਖੜ ਗਿਆ ਹੈਪੀ, ਸੁੱਤੇ ਸੀ ਭਾਗ ਜਗਾਏ। ਯਾਰਾਂ ਦਾ ਯਾਰ ਹੈ ਬਾਂਸਲ, ਮਾੜਾ ਨਾ ਦਿਲ ਦਾ ਏ। ਹੈਪੀ ਜਿਹਾ ਐਮਸੀ ਸੱਜਣੋ ਕਰਮਾਂ ਨਾਲ ਮਿਲਦਾ ਏ। ਹੈਪੀ ਜਿਹਾ ਐਮਸੀ ਮਿੱਤਰੋ ਭਾਗਾਂ ਨਾਲ ਮਿਲਦਾ ਏ। ਹੈਪੀ ਜਿਹਾ ਐਮਸੀ ਮਿੱਤਰੋ। ਜਿਸ ਦਿਨ ਪ੍ਰਧਾਨ ਸੀ ਬਣਿਆ, ਉਦਣ ਹੀ ਸ਼ਹਿਰ ਲਈ ਸੋਚਿਆ। ਡੇਲੀ ਕੰਮਕਾਰ ਸੀ ਹੁੰਦੇ, ਇੱਕ ਦਿਨ ਵੀ ਕੰਮ ਨਾ ਰੁਕਿਆ। ਰੋਜ਼ ਕੰਮਕਾਰ ਸੀ ਹੁੰਦੇ, ਇੱਕ ਦਿਨ ਵੀ ਕੰਮ ਨਾ ਰੁਕਿਆ। ਕਹਿੰਦਾ ਕੰਮ ਖਿੱਚ ਕੇ ਰੱਖੋ, ਕੰਮ ਨਾ ਕੋਈ ਢਿੱਲਦਾ ਏ। ਹੈਪੀ ਜਿਹਾ ਐਮਸੀ ਮਿੱਤਰੋ ਕਰਮਾਂ ਨਾਲ ਮਿਲਦਾ ਏ। ਹੈਪੀ ਜਿਹਾ ਐਮਸੀ ਸੱਜਣੋ ਭਾਗਾਂ ਨਾਲ ਮਿਲਦਾ ਏ। ਹੈਪੀ ਜਿਹਾ ਐਮਸੀ ਮਿੱਤਰੋ। ਮੀਂਹ ਦਾ ਨਾ ਪਾਣੀ ਖੜ ਜੇ, ਸੀਵਰ ਸੀ ਸਾਫ਼ ਕਰਾਤੇ। ਸੜਕਾਂ ਨੂੰ ਚੌੜਾ ਕਰਕੇ ਸਾਰੇ ਫੁੱਟਪਾਥ ਬਣਾਤੇ। ਸੜਕਾਂ ਨੂੰ ਚੌੜਾ ਕਰਕੇ ਸਾਰੇ ਫੁੱਟਪਾਥ ਬਣਾਤੇ। ਦਿਲ ਦੇ ਵਿੱਚ ਖੋਟ ਨਾ ਕੋਈ, ਸਾਫ਼ ਬੜਾ ਦਿਲ ਦਾ ਏ। ਹੈਪੀ ਜਿਹਾ ਐਮਸੀ ਮਿੱਤਰੋ ਕਰਮਾਂ ਨਾਲ ਮਿਲਦਾ ਏ। ਹੈਪੀ ਜਿਹਾ ਐਮਸੀ ਸੱਜਣੋ ਭਾਗਾਂ ਨਾਲ ਮਿਲਦਾ ਏ। ਹੈਪੀ ਜਿਹਾ ਐਮਸੀ ਮਿੱਤਰੋ। ਰੌਕੀ ਜਗਸੀਰ ਜੋ ਕਰਦਾ, ਸਿਫਤਾਂ ਕੋਈ ਝੂਠ ਨਹੀਂ ਕਰਦਾ। ਅੱਖੀ ਮੈਂ ਆਪ ਦੇਖਿਆ, ਸੀਵਰ ਦੇ ਕੋਲ ਹੈ ਖੜਦਾ। ਅੱਖੀ ਮੈਂ ਆਪ ਦੇਖਿਆ, ਸੀਵਰ ਦੇ ਕੋਲ ਹੈ ਖੜਦਾ। ਭੋਰਾ ਨਾ ਗੁੱਸੇ ਦੇਖਿਆ, ਫੁੱਲ ਵਾਂਗੂ ਖਿੜਦਾ ਏ। ਹੈਪੀ ਜਿਹਾ ਐਮਸੀ ਸੱਜਣੋ ਕਰਮਾਂ ਨਾਲ ਮਿਲਦਾ ਏ। ਹੈਪੀ ਜਿਹਾ ਐਮਸੀ ਮਿੱਤਰੋ ਭਾਗਾਂ ਨਾਲ ਮਿਲਦਾ ਏ। ਹੈਪੀ ਜਿਹਾ ਐਮਸੀ ਮਿੱਤਰੋ। ਇੱਕੀ ਜੋ ਦਸੰਬਰ ਆਊ, ਹੈਪੀ ਨੂੰ vote ਪਾ ਦਿਓ। ਬਾਲਟੀ ਦਾ ਬਟਨ ਦਬਾ ਕੇ ਬਾਂਸਲ ਨੂੰ ਤੁਸੀਂ ਜਿਤਾ ਦਿਓ। ਬਾਲਟੀ ਦਾ ਬਟਨ ਦਬਾ ਕੇ ਹੈਪੀ ਨੂੰ ਤੁਸੀਂ ਜਿਤਾ ਦਿਓ। ਖੜਦਾ ਕਿਲ ਵਾਂਗੂ ਕੱਢ ਕੇ, ਭੋਰਾ ਨਾ ਹਿਲਦਾ ਏ। ਹੈਪੀ ਤੇ ਐਮਸੀ ਮਿੱਤਰੋ ਕਰਮਾਂ ਨਾਲ ਮਿਲਦਾ ਏ। ਹੈਪੀ ਤੇ ਐਮਸੀ ਸੱਜਣੋ ਭਾਗਾਂ ਨਾਲ ਮਿਲਦਾ ਏ। ਹੈਪੀ ਤੇ ਐਮਸੀ ਮਿੱਤਰੋ।
ਸਾਰੇ ਵਾਰਡ ਵਾਸੀਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਵੀ ਆਉਣ ਵਾਲੀ ਇੱਕੀ ਤਰੀਕ ਨੂੰ ਇਲੈਕਸ਼ਨ ਹੋਣ ਜਾ ਰਿਹਾ ਹੈ। ਇਸ ਵਾਰ ਤੁਹਾਡਾ ਛੋਟਾ ਭਾਈ, ਤੁਹਾਡਾ ਸੇਵਾਦਾਰ ਬਾਲਟੀ ਦੇ ਨਿਸ਼ਾਨ ਦੇ ਉੱਤੇ ਇਲੈਕਸ਼ਨ ਲੜ ਰਿਹਾ ਹੈ। ਜਿਸ ਤਰ੍ਹਾਂ ਪਿਛਲੀ ਵਾਰ ਤੁਹਾਨੂੰ ਤੁਸੀਂ ਮੈਨੂੰ ਇੰਨਾ ਪਿਆਰ ਬਖਸ਼ਿਆ ਹੈ, ਇਸ ਵਾਰ ਵੀ ਮੈਂ ਇਹੀ ਉਮੀਦ ਕਰੂੰਗਾ ਵੀ ਮੇਰਾ ਵੱਧ ਚੜ੍ਹ ਕੇ ਤੁਸੀਂ ਮੇਰਾ ਸਾਥ ਦਿਓਗੇ। ਤੁਸੀਂ ਪਿਛਲੇ ਮੇਰੇ ਕੰਮ ਸਾਰੇ ਦੇਖ ਚੁੱਕੇ ਹੋ। ਜੇ ਮੰਡੀ ਦੀ ਸਾਰੀ ਨੁਹਾਰ ਬਦਲਣ ਦੇ ਵਿੱਚ ਤੁਹਾਡੇ ਸਹਿਯੋਗ ਦੇ ਸਦਕਾ ਮੈਂ ਸਾਰਾ ਮੰਡੀ ਦਾ ਕੰਮ ਕੀਤਾ। ਹੁਣ ਵੀ ਮੈਂ ਤੁਹਾਡੇ ਤੋਂ ਇਹੀ ਪਿਆਰ ਮੰਗਦਾ, ਜਿਸ ਤਰ੍ਹਾਂ ਤੁਸੀਂ ਮੇਰੇ ਤੇ ਪਹਿਲਾਂ ਮੇਰੇ ਤੇ ਵਿਸ਼ਵਾਸ ਰੱਖਿਆ, ਇਸੇ ਤਰ੍ਹਾਂ ਹੀ ਮੇਰੇ ਵਿਸ਼ਵਾਸ ਰੱਖੋਗੇ ਤੇ ਆਉਣ ਵਾਲੀ ਇੱਕੀ ਤਰੀਕ ਨੂੰ ਹੈ ਜਿਹੜੀ ਆਪਣੀ ਇੱਕੋ ਇੱਕ ਕੀਮਤੀ vote ਹੈ, ਉਹ ਬਾਲਟੀ ਦੇ ਨਿਸ਼ਾਨ ਤੇ ਪਾ ਕੇ ਮੈਨੂੰ ਫੇਰ ਜਿਤਾਓਗੇ। ਨਾਲ ਹੀ ਦੋਸਤੋ, ਮੈਂ ਤੁਹਾਨੂੰ ਸਾਰਿਆਂ ਨੂੰ ਉਮੀਦ ਕਰਦਾ ਵੀ ਮੇਰੇ ਯਾਰ ਦੋਸਤ ਆਸੇ-ਪਾਸੇ ਸਾਰੇ ਬੈਠੇ ਹੈ, ਜਿਹੜੇ ਮੇਰੇ ਸਪੋਰਟਰ ਹੈ, ਉਹ ਮੇਰੀ ਹੱਥ ਬੰਨ੍ਹ ਕੇ ਉਹਨਾਂ ਨੂੰ ਬੇਨਤੀ ਹੈ, ਉਹ ਮੇਰੀ ਸਪੋਰਟ ਕਰਨ। ਤੇ ਨਾਲ ਮੈਂ ਇੱਕ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਕਿ ਜਿਹੜੇ ਇਲੈਕਸ਼ਨ ਹੈ, ਇਹ ਸਾਡੇ ਭਾਈਚਾਰੇ ਇਲੈਕਸ਼ਨ ਹੁੰਦੇ ਆ, ਇਹਨੂੰ ਭਾਈਚਾਰੇ ਦੇ ਇਲੈਕਸ਼ਨ ਦੇ ਤੌਰ ਤੇ ਹੀ ਚੱਲੇ ਜਾਣ, ਤਾਂ ਕਿ ਜਿਹੜੇ ਕੋਈ ਗੁੰਡੇ ਅਨਸਰ ਜਾਂ ਕੋਈ ਸ਼ਰਾਰਤੀ ਅਨਸਰ, ਕਿਸੇ ਕਿਸਮ ਦੀ ਕੋਈ ਗੜਬੜ ਨਾ ਹੋਵੇ, ਪਿਆਰ ਦੇ ਨਾਲ, ਅਮਨ ਦੇ ਨਾਲ ਜਿਹੜੇ ਇਹ ਇਲੈਕਸ਼ਨ ਸਿਰੇ ਚੜ੍ਹ ਸਕਣ। ਇੰਨੇ ਕਹਿੰਦਾ ਹੋਇਆ ਸਾਰਿਆਂ ਤੋਂ ਸ਼ਮਾ ਦੇ ਜਾਚਕ ਹਾਂ। ਧੰਨਵਾਦ।